ਉੱਦਾਂ ਇਸ ਦੀ ਕੀਮਤ 12,700 ਰੁਪਏ ਦੀ ਹੈਗੀ।
12,700 ਦੀ।
ਰਾਇਲ ਰਾਈ ਗੱਡੀ ਅਗਰ ਤੁਸੀਂ ਸ਼ੂਟ ਕਰਨਾ ਚਾਹੁੰਦੇ ਹੋ, ਕਹਿੰਦੇ ਚਾਅ ਹੈ ਮੈਨੂੰ ਗੋਡੇ ਗੋਡੇ, ਤੇ ਮੈਂ ਕਿਹਾ ਚਾਅ ਵੀ ਤੁਹਾਡਾ ਲਵਾ ਦਾਂਗੇ ਚੰਗੀ ਤਰ੍ਹਾਂ। ਆ ਜਾਈਓ GurToy। Sir, one of the unique model ਹੈ ਇਹ ਤਾਂ। ਮਤਲਬ ਦੇਖ ਕੇ ਨਾ ਵੀ ਕਿਸੇ ਵੀ ਗੱਲ ਕਰੋ, ਭਾਬੀ ਭੈਣ ਦੀ ਨੇਲ ਪਾਲਿਸ਼ ਹੀ ਤੁਹਾਨੂੰ ਲੱਗੀ ਦਿਖੂਗੀ ਲਾਲ ਰੰਗ ਦੀ, ਵੀ ਇੰਨੀ ਚਮਕੀਲੀ ਗੱਡੀ ਹੈ। ਗੱਡੀ ਸਟਾਰਟ ਕਰਦੇ ਆ ਸਾਰ ਪਾਵਰ ਮੋਡ ਲੱਗਾ ਹੈ ਵੀ ਪੂਰੀ ਗੱਡੀ ਓਰੀਜਨਲ। ਹੱਥ ਲਾ ਕੇ ਦੇਖੋ ਬਾਈ, ਏਸੀ ਚੱਲਦਾ ਗੱਡੀ 'ਚ। ਕਿੰਨੇ ਸੋਹਣੇ ਸਿਗਨੇਚਰ ਹੋਏ ਆ। ਇਹਨੂੰ ਸਪੈਸ਼ਲ ਕਹਿੰਦੇ ਸਪੋਰਟਸ ਮਾਈਂਡ ਗੱਡੀ, ਜਿਹੜੀ ਪ੍ਰੋਪਰ ਰੇਤਿਆਂ ਦੇ ਉੱਤੇ ਚੱਲੇਗੀ।
ਸਤਿ ਸ਼੍ਰੀ ਅਕਾਲ ਜੀ, ਅੱਜ ਲੁਧਿਆਣਾ ਦੇ ਵਿੱਚ ਖੜੇ ਆ GurToy ਤੇ, ਤੇ ਬਾਈ ਕਮਰ ਸਾਡੇ ਨਾਲ ਆ। ਬਾਈ, ਕੀ ਦਿਖਾਓਗੇ ਅੱਜ?
ਮੈਂ ਤਾਂ ਬਾਈ ਦੀ ਪਹਿਲੇ ਸ਼ਕਲ ਦਿਖਾਣਾ ਚਾਹੂੰਗਾ, ਜਿਹਨੇ ਪੂਰੇ ਪੰਜਾਬ ਨੂੰ ਅਦਰ ਦਿਲ ਲੁੱਟਿਆ ਹੈ। ਕਹਿੰਦੇ ਦਿਲ ਲੈ ਗਈ ਕੁੜੀ ਗੁਜਰਾਤ ਦੀ, ਨਹੀਂ, ਪੰਜਾਬ ਹੀ ਇੱਥੇ ਸਾਡੇ ਨਾਲ ਵਸਿਆ ਆਇਆ। ਤੇ ਮੈਂ ਆਨਰੇਬਲ ਜਿੰਨੇ ਮੇਰੇ ਪੰਜਾਬ ਦੇ ਦੇਖਦੇ ਨੇ ਭਰਾ ਭੈਣਾਂ ਫੈਮਿਲੀ, ਸਪੈਸ਼ਲ ਬਾਹਰ ਕਹਿੰਦੇ ਯੂਕੇ ਕੈਨੇਡਾ ਫੋਰਨ ਵਾਲਿਆਂ ਲਈ ਵੀਡੀਓ ਹੈਗੀ ਹੈ। ਕਹਿੰਦੇ ਫੋਰਨ ਕੰਟਰੀਆਂ ਗੱਡੀਆਂ ਬਹੁਤ ਦੇਖੀਆਂ ਚਲਾਈਆਂ ਦਿਖਦੀਆਂ ਹੋਣਗੀਆਂ, ਤੇ ਮੈਂ ਬਾਈ ਦੇ ਮਾਧਿਅਮ ਰਾਹੀਂ ਨਾ ਕੁਝ ਸੱਤ ਗੱਡੀਆਂ ਤੁਹਾਨੂੰ ਦਿਖਾਣਾ ਚਾਹਨਾ। ਦਿਲ ਥਾਮ ਕੇ ਬੈਠਿਓ, ਰੇਟ ਦੀ ਵੀ ਤੁਹਾਨੂੰ ਗਾਰੰਟੀ ਦੇਵਾਂਗਾ, ਆਉਣ ਦੀ ਵੀ ਤੁਹਾਨੂੰ ਗਾਰੰਟੀ ਦੇ ਦੂੰਗਾ, ਕਿਉਂਕਿ ਕਦਮ ਉਦੋਂ ਹੀ ਚੱਲਦੇ ਨੇ ਜਦੋਂ ਮੇਰੇ ਪਰਵਰਦਿਗਾਰ ਨੇ ਲਿਖਿਆ ਹੁੰਦਾ ਹੈ। ਤੇ ਆਣਾ ਤੁਹਾਨੂੰ ਪਏਗਾ ਬ੍ਰਾਂਡ ਗੁਰੂ ਟੋਏ, ਜੋ ਆਪਣਾ ਬਚਪਨ ਯਾਦ ਲਾਏ। ਕਹਿੰਦੇ ਗੇੜੀ ਮਾਰਨੀ ਨਾ ਸਾਡੇ ਸ਼ਹਿਰ ਜ਼ਰੂਰ ਆਈਓ। ਸਭ ਤੋਂ ਇੱਕ ਗੱਡੀ ਉਹ ਦਿਖਾਊਂਗਾ ਜਿਹੜੀ ਪੋਰਸ਼ ਨੂੰ ਕਹਿੰਦੇ ਆ, GLA model ਸਾਡੇ ਕੋਲ ਆ ਚੁੱਕਾ। ਦੀ ਗੱਡੀ ਦੇ ਫੀਚਰਸ, ਨਾਮ, ਨੰਬਰ, ਨੰਬਰ ਪਲੇਟਾਂ ਤੱਕ ਲਵਾ ਸਕਦੇ ਹੋ, ਇੰਨੀ ਗਾਰੰਟੀ ਮੇਰੀ ਗੱਡੀ ਦੀ ਬਾਈ ਤੁਸੀਂ ਲਾਣੀ ਆਪਣੀ।
ਨਾਮ ਤੇ ਨੰਬਰ ਪਲੇਟਾਂ ਨਾਮ ਅੱਛਾ।
ਮੈਂ ਤਾਂ ਖੁਦ ਕਹਿੰਦਾ ਥਾਪੀ ਮਾਰ ਕੇ ਕਹਿੰਦਾ ਬਾਈ ਸਿੱਧੂ ਵਾਲਾ ਵੀ ਇਧਰ ਬਾਈ ਨਾਲ ਕਹਿੰਦੇ ਲਵ you ਹੈ। ਟਰੈਕਟਰ ਵੀ ਤੁਹਾਨੂੰ ਦਿਖਾਵਾਂਗੇ ਇਦਾਂ ਦੇ, ਮੇਰੇ ਕੋਲ ਜੌਨ ਡੀਅਰ ਵੀ ਹੈਗਾ ਜੇ, ਉਹ ਵੀ ਦਿਖਾਵਾਂਗੇ ਤੁਹਾਨੂੰ ਅੱਜ। ਤੇ ਪੂਰੀ ਵੀਡੀਓ ਨੂੰ ਐਂਡ ਤੱਕ ਦੇਖਣਾ ਹੈ, ਸੇਵ ਕਰਨਾ ਹੈ, ਸ਼ੇਅਰ ਉਦੋਂ ਹੀ ਕਰਨਾ ਹੈ ਜਦੋਂ ਦੇਖਣਾ ਇਹ ਵਾਕਈ ਬੰਦੇ ਨੇ ਦਿਲ ਜਿੱਤ ਲਿਆ। ਤੇ ਮੈਂ
ਤੇ ਜਿਹੜੇ ਭਰਾ ਸਾਡੇ ਬਾਹਰ ਵਿਦੇਸ਼ਾਂ ਦੇ ਵਿੱਚ ਬੈਠੇ ਆ, ਜਿਵੇਂ ਸਾਡੇ ਮਨਪ੍ਰੀਤ ਹੋਰੀ ਅੱਗੇ ਦੁਬਈ ਦੇ ਵਿੱਚ ਬੈਠੇ ਆ ਤੇ ਕੈਨੇਡਾ ਦੇ ਵਿੱਚ ਬੱਬੀ ਵਰਗੇ ਬੈਠੇ ਆ ਜਾਂ ਕੈਲਗਰੀ ਦੇ, ਸੌਰੀ, ਆਪਣਾ ਨਿਊਜ਼ੀਲੈਂਡ ਦੇ ਵਿੱਚ ਸਿੰਦਰੀ ਵਰਗੇ ਬੈਠੇ, ਤੇ ਉਹਨਾਂ ਭਰਾਵਾਂ ਕੋਲ ਇਦਾਂ ਦੀਆਂ ਗੱਡੀਆਂ ਹੈਗੀਆਂ ਤੇ ਸ਼ੇਅਰ ਜ਼ਰੂਰ ਕਰ ਦਿਓ।
ਤੇ ਬੇਨਤੀ ਸਾਰਿਆਂ ਨੂੰ, ਜਿਨ੍ਹਾਂ ਨੂੰ ਚਾਹੀਦੀ ਹੈ, ਸ਼ਾਪਿੰਗ ਕਰਨਾ ਚਾਹੁੰਦੇ ਹੋ, ਦੇਖਿਏ ਜ਼ਰੂਰ, ਸਵਾਦ ਆਊਗਾ ਦੇਖ ਕੇ। ਬਾਅਦ ਚੋਂ ਤੁਸੀਂ ਅਖੀਰ ਤੇ ਕਹਿਣਾ ਯਾਰ ਵਾਹ ਬਈ ਦਿਲ ਜਿੱਤ ਲਿਆ ਬਾਈ ਜਿੱਥੇ ਗਿਆ ਹੈ, ਅੱਜ ਮਜ਼ਾ ਆ ਗਿਆ। ਪਹਿਲੀ ਗੱਡੀ ਲੈ ਕੇ ਆਏ ਆ ਜਿਹਦੇ ਚ ਪੰਜਾਬੀ ਚ ਅਸੀਂ ਕਹਿੰਦੇ ਆ ਗੱਡੀ GLA model. ਗੱਡੀ ਸਟਾਰਟ ਕਰਦੇ ਆ ਸਾਰ ਪਾਵਰ ਮੋਡ ਲੱਗਾ ਹੈ ਵੀ ਪੂਰੀ ਗੱਡੀ ਓਰੀਜਨਲ। ਹੱਥ ਲਾ ਕੇ ਦੇਖੋ ਬਾਈ, ਏਸੀ ਚੱਲਦਾ ਗੱਡੀ 'ਚ। ਪੰਜਾਬੀ ਕੰਪਰੈਸ਼ਰ ਕਹਿ ਲਓ, ਕੁਝ ਕਹਿ ਲਓ, ਪੂਰਾ ਏਸੀ ਚੱਲ ਰਿਹਾ ਹੈ। ਉਹ ਫੁੱਲ ਪਾਵਰ ਵੋਲੀਅਮ ਦੇ ਵਿੱਚ ਗੱਡੀਆਂ ਚੱਲਦੀਆਂ ਨੇ। ਮਿਊਜ਼ਿਕ ਚੈੱਕ ਕਰ ਸਕਦੇ ਹੋ ਵੀ ਓਰੀਜਨਲ ਕੰਪਨੀ ਨੇ ਇੱਕ ਮਾਡਲ ਐਸਾ ਲਾਂਚ ਕੀਤਾ ਜਿਹਨੂੰ GLA class ਕਹਿੰਦੇ ਆ। ਹੁਣ ਮੈਂ GLA ਦਾ ਕਹਿ ਦਿੱਤਾ ਹੈ। ਕੁਐਸਚਨ ਤੁਹਾਡੇ ਲਈ ਪਹਿਲਾ ਹੈਗਾ ਜੀ, GLA ਗੱਡੀ ਦੇ ਐਕਚੁਅਲ ਮਾਡਲ ਹੈਗਾ ਕਿਹੜਾ? ਆਨਸਰ ਤੁਸੀਂ ਦੇਣਾ ਸਾਰਿਆਂ ਨੇ। ਬਾਈ ਪੁੱਛੂਗਾ।
ਕਿਹੜਾ ਮਾਡਲ ਆ, ਦੱਸਿਓ, ਦੱਸਿਓ।
ਨੰਬਰ 2 ਤੁਹਾਡੇ ਲਈ ਲੈ ਕੇ ਆਏ ਆ ਜੱਟ ਦੀ ਕਹਿੰਦੇ ਨਾ ਥਾਰ, ਪਾੜਦੀ ਜਾਊਗੀ ਰੋਡਾਂ। ਤੇ ਜੇ ਮੇਰੇ ਜਿਹਨੇ ਮੇਰੇ ਸੱਜਣ ਮਿੱਤਰ ਭਰਾ, ਪੂਰੇ ਪੰਜਾਬ ਕਿਸਾਨ ਜਿੰਦਾਬਾਦ ਆਪਣੇ ਹੈਗੇ ਨੇ, ਜਿੰਨਾ ਪਿਆਰ ਦਿੱਤਾ ਹੈ, ਤੁਹਾਡੇ ਲਈ ਬਹੁਤ ਸੋਹਣਾ ਇੱਕ ਟਰੈਕਟਰ ਲੈ ਕੇ ਆਏ ਆ। ਬਾਈ ਨੂੰ ਉੱਥੋਂ ਚੱਕ ਲੈ।
ਇਹਨੂੰ ਇੱਥੋਂ ਚੱਕੋ, ਇੱਥੋਂ ਇਹਦਾ ਸਪੋਰਟ ਹੈਗੀ ਹੈ।
ਅੱਛਾ ਜੀ,
ਇਸ ਟਰੈਕਟਰ ਦੀ ਕੁਆਲਿਟੀ ਚੈੱਕ ਕਰੋ, ਕਿੰਨਾ ਮਜ਼ਬੂਤ ਟਰੈਕਟਰ ਹੈ। ਇਹਨੂੰ ਇੱਕ ਦੇ ਤੇ ਇੱਦਾਂ ਹੀ ਛੱਡਣਾ ਜ਼ੋਰ ਲਾ ਕੇ, 1 2, ਮੈਂ ਕਹਿੰਦਾ ਨਹੀਂ ਟੁੱਟਦਾ।
ਸਿੱਟਣਾ ਟੁੱਟ ਜੂਗਾ।
ਹੁਣ ਇਹ ਟੁੱਟੇ ਦਾ ਇਹ ਨਾ ਸੋਚੀਓ ਸਲੈਂਸਰ ਟੁੱਟਿਆ ਜੇ, ਫਿਰ ਨਾ ਕਿ ਟਰੈਕਟਰ ਟੁੱਟ ਗਿਆ ਜੇ।
ਹੂੰ ਹਾਂ
ਖੇਡਾਂ ਦੇ ਨਾਲ ਥੋੜ੍ਹੇ ਥੋੜ੍ਹੇ ਟੋਏ ਹਿਲਦੇ ਰਹਿੰਦੇ ਨੇ, ਪਰ ਚੀਜ਼ ਦੀ ਤੈਨੂੰ ਕੁਆਲਿਟੀ ਚੈੱਕ ਕਰਾ ਰਹੇ।
ਜੀ।
ਨੰਬਰ 1 ਸਾਡੇ ਕੋਲ ਟਰੈਕਟਰ ਆ ਚੁੱਕਾ ਹੈ। ਬੱਚਾ ਸਾਲ ਦਾ ਸਪੋਰਟ ਲੱਗ ਜੂਗੀ, ਬੱਚਾ 3 ਸਾਲ ਦਾ ਸਪੋਰਟ ਉਤਰ ਜਾਊਗੀ, ਬੱਚਾ 4 ਸਾਲ, 6 ਸਾਲ, 8 ਸਾਲ ਦਾ ਬੱਚਾ ਹੈਗਾ।
ਹੂੰ ਉਤਰ ਜੂਗੀ
ਤੇ ਤੁਹਾਨੂੰ ਮੈਂ ਟਰੈਕਟਰ ਚਲਾ ਕੇ ਦਿਖਾਉਣ ਲੱਗਾ। ਇਹ ਉਹ ਟਰੈਕਟਰ ਹੈ ਜਿਹੜਾ ਸਿਰਫ ਰਿਮੋਟ ਤੇ ਚੱਲਦਾ ਹੈ।
ਆਵਾਜ਼ ਚੱਕ।
ਤੇ ਆਨਾ ਬਾਈ ਤੈਨੂੰ ਵੀ ਲਾਉਂਦੇ ਆ ਥੱਲੇ।
ਹੂੰ
ਹੁਣ ਇਸ ਟਰੈਕਟਰ ਦੀ ਖਾਸੀਅਤ ਕੀ ਹੈ? ਪੰਜਾਬੀਆਂ ਦੇ ਕਹਿੰਦੇ ਖਾਸੀਅਤ ਇਹੀ ਹੁੰਦੀ ਹੈ, ਆਪਣੀ ਜਗ੍ਹਾ ਆਪ ਹੀ ਬਣਾ ਲੈਂਦੇ ਨੇ। ਤੇ ਹੁਣ ਟਰੈਕਟਰ ਦੀ ਖਾਸੀਅਤ ਦੇਖੋ, ਆਖੋ ਕਹਿੰਦਾ ਚੱਕ ਦੇਣਾ ਮੈਂ ਵਿੱਚ GLA ਨੂੰ ਤੇ ALA ਨੂੰ।
ਹੂੰ
ਤੇ ਕੰਪਨੀ ਦੇ ਸਾਰੇ ਵਧੀਆ ਟੌਪ ਮਾਡਲ ਦੇ ਸਾਡੇ ਕੋਲ ਟਰੈਕਟਰ ਆ ਚੁੱਕੇ ਨੇ। ਹੁਣ ਸਭ ਤੋਂ ਵਧੀਆ ਪਿਆਰੀ ਚੀਜ਼ ਕੀ ਹੈ, ਇਸ ਦੀ ਖਾਸੀਅਤ ਕੀ ਹੈ? ਇੱਕ ਤਾਂ ਹੈਵੀ ਡਿਊਟੀ ਟਰੈਕਟਰ ਹੈ, ਸਪੈਸ਼ਲ ਕੰਪਨੀ ਨੇ ਰਿਕਮੈਂਡ ਕੀਤਾ ਮਾਡਲ ਦੇ ਵਿੱਚ ਟਫ ਲਿਖ ਕੇ, ਹੈਵੀ ਮਸ਼ੀਨ। ਇਹ ਕੰਪਨੀਆਂ ਉਦੋਂ ਹੀ ਲਿਖਦੀਆਂ ਨੇ ਜਦੋਂ ਉਹਨਾਂ ਨੂੰ ਹੀ ਪਤਾ ਹੁੰਦਾ ਵੀ ਬੱਚੇ ਪੰਜਾਬ ਦੇ ਨਾ ਮਾਂ ਦੇ ਸ਼ੇਰ ਪੈਦਾ ਹੋਏ ਨੇ, ਤੇ ਚਾਹੇ ਖੇਤਾਂ 'ਚ ਵਾੜੋ, ਚਾਹੇ ਟਿੱਬਿਆਂ 'ਚ ਮਾਰੋ, ਜਿੱਥੇ ਮਰਜ਼ੀ ਛਲਾਂਗਾ ਮਾਰਦੇ ਰਹੋ।
ਹੂੰ ਹਾਂ, ਵੀ ਪਤਾ ਨਹੀਂ ਕਿੱਥੇ ਸਿੱਟਣਗੇ ਇਹਨੂੰ। ਹਾਂ, ਜਿੱਥੇ ਮਰਜੀ।
ਤੇ ਸਪੈਸ਼ਲ ਮੈਂ ਦੁਬਾਰਾ ਬੰਦ ਕਰਕੇ ਇਸ ਦਾ ਨਾ ਮਿਊਜ਼ਿਕ ਚਲਾਉਣਾ ਚਾਹੁੰਦਾ, ਬਹੁਤ ਹੀ ਵਧੀਆ ਮਿਊਜ਼ਿਕ, ਧਿਆਨ ਨਾਲ ਸੁਣਿਓ।
ਇਹ ਮਿਊਜ਼ਿਕ ਦੱਸਿਓ ਵੀ ਕਿਹੜੇ ਆਵਾਜ਼ ਕਿਹੜੇ ਟਰੈਕਟਰ ਦੀ ਆ।
ਤੇ ਨੰਬਰ 3 ਤੇ ਲੈ ਕੇ ਆਏ ਆ ਪਹਿਲੀ ਗੱਡੀ ਇੰਨੀ ਪਿਆਰੀ, ਜਿਹੜੇ ਬੱਚੇ ਕਹਿੰਦੇ ਅਸੀਂ ਦੋ ਹੈਗੇ ਆ ਘਰੇ, ਭਰਾ ਭੈਣ ਹੈ ਜਾਂ ਭਾਈ ਭਾਈ ਹੈਗੇ ਨੇ, ਤੁਹਾਡਾ ਬਜਟ 25,000 ਦੇ ਵਿੱਚ ਵੀ ਚੱਲ ਜਾਂਦੇ ਨਾ ਵੀ ਅਸੀਂ ਦੋ ਗੱਡੀਆਂ ਲੈ ਲਾਂਗੇ, ਵਧੀਆ ਗੱਡੀ ਦਿਖਾ ਦਿਓ। ਤੁਹਾਨੂੰ 25,000 ਨਾਲ 30,000 ਨਾਲ 40,000 ਵੀ ਸਭ ਤੋਂ ਵਧੀਆ ਫਾਰਮੂਲਾ 2 ਸੀਟਰ ਸਾਡੇ ਕੋਲ ਗੱਡੀ ਆ ਚੁੱਕੀ, ਜਿਹੜਾ ਬੱਚਾ ਇੱਕ ਸਾਈਡ ਤੇ ਬਹੂਗਾ, ਪ੍ਰੋਪਰ ਗੱਡੀ ਇੱਕ ਸਾਈਡ ਤੋਂ ਹੈਂਡਲ ਤੋਂ ਫੜ ਕੇ ਬੱਚਾ ਚਲਾ ਸਕਦਾ ਹੈ।
ਹੂੰ ਹੂੰ
ਐਕਚੁਅਲ 2 ਸੀਟਰ ਗੱਡੀ ਹੈਗੀ ਹੈ। ਤੇ ਜਿਸ ਦੀ ਗੱਲ ਕਰੀਏ ਕੀਮਤ ਸਾਡੇ ਕੋਲ ਹੈਗੀ 15,500 ਰੁਪਏ ਦੀ। ਔਰ ਕੰਪਨੀ ਦਾ ਮਾਡਲ ਬਕਾਇਦਾ ਕੰਪਨੀ ਨੇ ਸਪੈਸ਼ਲ ਮਾਡਲ ਲਿਖ ਕੇ ਭੇਜਿਆ, ਜੀਪ ਮਾਡਲ ਵੀ।
15,500 ਦੀ ਕੀਮਤ ਹੈ ਇਹਦੀ।
ਇਹਦੀ ਡਿਜ਼ਾਈਨ ਔਰ ਚੈਸੀ ਚੈੱਕ ਕਰ ਸਕਦੇ ਹੋ। ਵੀ ਇਹ ਤੁਹਾਨੂੰ ਅਗਰ ਗੂਗਲ ਤੇ ਸਰਚ ਕਰਦੇ ਨਾ ਵੀ ਇੰਡੀਆ ਟੌਪ ਗੱਡੀਆਂ, ਇਹ ਉਹਨਾਂ ਚੋਂ ਇੱਕ ਗੱਡੀ ਦਿਖਾ ਰਿਹਾ, ਕੋਈ ਮਾਮੂਲੀ ਗੱਡੀਆਂ ਨਹੀਂ ਦਿਖਾ ਰਿਹਾ। ਆਮ ਖਿਡੌਣਿਆਂ ਦੀਆਂ ਦੁਕਾਨਾਂ ਤੋਂ ਮਿਲ ਜਾਣੇ ਨੇ।
ਮਿਲ ਜਾਣੇ ਆ, ਸਹੀ ਆ।
ਤੁਹਾਡੇ ਆਏ ਦਾ ਫਾਇਦਾ, ਤੁਸੀਂ ਕਿਹਾ ਫੋਰਨ ਕੰਟਰੀ ਮੇਰੇ ਬਾਈ ਮੈਨੂੰ ਜਾਣਦੇ ਨੇ, ਮੈਨੂੰ ਕਾਲ ਆਏਗੀ, ਉਹ ਗਰੰਟੀ ਨਾਲ ਕਹਿਣਾ ਤੁਹਾਨੂੰ ਦੇਖਣ ਤੋਂ ਬਾਅਦ, ਆਉਣ ਤੋਂ ਬਾਅਦ ਤੁਹਾਨੂੰ ਲੱਗੇਗਾ ਯਾਰ ਇਹ ਚੀਜ਼ ਇੱਥੇ ਹੋ ਗਈ ਹੈ ਤੇ ਮੈਂ ਲੈ ਕੇ ਚੱਲਾਂ।
ਹੂੰ ਹੂੰ
ਰੇਟ ਤਾਂ ਨਾਲ ਦੇ ਰਿਹਾ। ਔਰ ਕਿਸੇ ਦਾ ਬਜਟ ਈਕੋ ਫਰੈਂਡਲੀ ਨਹੀਂ ਹੁੰਦਾ, ਹਾਲਾਂਕਿ ਮਹਿੰਗੀ ਗੱਡੀ ਦਿਖਾ ਦੇਣਗੇ, ਦੇ ਦੇਣਗੇ, ਨਹੀਂ, ਅਸੀਂ ਰਾਇਲ ਗੱਡੀਆਂ ਨੂੰ ਚੰਗੀ ਤਰ੍ਹਾਂ ਨਿਚੋੜ ਕੇ ਤੁਹਾਡੇ ਮਤਲਬ ਦੇ ਰੇਟ ਲੈ ਕੇ ਆਏ ਆ, ਤਾਂ ਕਿ ਤੁਸੀਂ ਲੈ ਸਕੋ ਔਰ ਲੈ ਕੇ ਜਾ ਕੇ ਚੰਗੀ ਤਰ੍ਹਾਂ ਰਜਾ ਕੇ ਲੈ ਕੇ ਜਾਓ।
ਹਾਂਜੀ,
ਤੇ ਨੰਬਰ 4 ਦੇ ਉੱਤੇ ਸਭ ਤੋਂ ਸੋਹਣਾ, ਕਿੰਨੀ ਪਿਆਰੀ ਗੱਡੀ ਦੇਖੋ, ਕਿੰਨੇ ਸੋਹਣੇ ਸਿਗਨੇਚਰ ਹੋਏ ਇਹਨੂੰ ਸਪੈਸ਼ਲ ਕਹਿੰਦੇ ਸਪੋਰਟਸ ਮਾਈਂਡ ਗੱਡੀ, ਜਿਹੜੀ ਪ੍ਰੋਪਰ ਰੇਤਿਆਂ ਦੇ ਉੱਤੇ ਚੱਲੇਗੀ। ਇਸ ਗੱਡੀ ਦੀ ਸਪੈਸ਼ਲਿਟੀ ਹੈ, ਇਹਦੀ ਤਾਕੀਆਂ ਦੇ ਕਿੰਨੇ ਪਿਆਰੇ ਮਾਡਲ, ਦੇਖੋ ਡੋਰ ਕਿੰਨਾ ਸੋਹਣੇ ਓਪਨ ਹੁੰਦੇ ਨੇ। ਵੀ ਐਸੀਆਂ ਚੀਜ਼ਾਂ, ਲਗਜ਼ਰੀ ਚੀਜ਼ਾਂ ਤੁਹਾਨੂੰ ਸਿਰਫ ਬ੍ਰਾਂਡ GurToy ਦੇ ਮਿਲਣਗੀਆਂ, ਜੋ ਯੂਨੀਕ ਚੀਜ਼ਾਂ ਨੇ। ਹੁਣ ਨੰਬਰ 5 ਤੇ ਅਸੀਂ ਲੈ ਕੇ ਆਏ ਆ ਉਹ ਗੱਡੀ ਜਿਹੜੀ ਸਭ ਤੋਂ ਫੇਮਸ ਹੈ।
ਕਿਆ ਬਾਤ ਹੈ, ਸੁਪਨਿਆਂ ਦੀ।
ਵੀ ਸੁਪਨਿਆਂ ਦੇ ਵਿੱਚ ਵੀ ਬੰਦਾ ਕਹਿੰਦਾ 1 ਸਾਲ ਦਾ ਬੱਚਾ ਹੈ ਜੀ, ਛੋਟਾ 2 ਸਾਲ ਦਾ ਬੱਚਾ ਜੀ, ਫੋਟੋ ਸ਼ੂਟ ਕਰਾਉਣਾ ਚਾਹੁੰਦੇ ਆ।
ਹੂੰ ਹੂੰ ਹੂੰ
ਆਨਰੇਬਲ ਜਿੰਨੇ ਮੇਰੇ ਪੰਜਾਬ ਦੇ ਮੈਂਬਰ ਨੇ, ਗੱਡੀ ਤੁਹਾਨੂੰ ਦੇ ਦਾਂਗੇ ਨੋਮੀਨਲ ਪ੍ਰਾਈਸ ਦੇ ਉੱਤੇ। ਔਰ ਜੇ ਰੈਂਟ ਤੇ ਲੈ ਕੇ ਜਾਣਾ ਚਾਹੁੰਦੇ ਹੋ ਫੋਰ ਵਨ ਡੇ ਸ਼ੂਟ ਵਾਸਤੇ, ਬੱਚੇ ਦਾ ਬਰਥਡੇ ਹੈ, ਕਈ ਵਾਰ ਚਾਅ ਹੁੰਦਾ ਯਾਰ ਮੈਂ 10,000 ਨਹੀਂ ਖਰਚਣਾ, 20,000 ਨਹੀਂ ਖਰਚਣਾ, ਬੱਚੇ ਸ਼ੂਟ ਕਰਾਉਣਾ ਹੈ, ਤੇ ਰੁਪਈਏ 1000 ਰੁਪਏ ਦੇ ਵਿੱਚ ਵੀ ਇਹ ਤੁਹਾਨੂੰ ਗੱਡੀ ਦੇ ਦਾਂਗੇ। ਸ਼ੂਟ ਕਰਾ ਕੇ ਛੱਡ ਕੇ ਵੀ ਤੁਸੀਂ ਜਾਣੀ ਹੈ, ਲੈ ਕੇ ਵੀ ਤੁਸੀਂ ਜਾਣੀ ਹੈ।
1000 ਰੁਪਏ ਦੇ ਵਿੱਚ ਮਿਲ ਜਾਣੀ ਆ ਤੁਹਾਨੂੰ ਇੱਕ
ਬੇਨਤੀ ਹੈ, 1000 ਰੁਪਏ ਗੱਡੀ ਨਹੀਂ ਮਿਲਣੀ, ਫਿਰ ਦੱਸ ਦਈਏ, ਕਿਉਂਕਿ ਪੰਜਾਬੀ ਨਾ ਤੋੜ ਕੇ ਲੱਤ ਬਾਂਹ ਤੇ ਫੜਾ ਦਿੰਦੇ ਨੇ। ਤੇ ਜ਼ਰੂਰ ਇਹ ਸਿਰਫ ਸ਼ੂਟ ਵਾਸਤੇ ਹੈ।
ਸਿਰਫ ਫੋਟੋ ਸ਼ੂਟ ਵਾਸਤੇ ਆ।
ਉੱਦਾਂ ਇਸ ਦੀ ਕੀਮਤ 12,700 ਰੁਪਏ ਦੀ ਹੈਗੀ।
12,700 ਦੀ।
ਰਾਇਲ ਰਾਏ ਗੱਡੀ ਅਗਰ ਤੁਸੀਂ ਸ਼ੂਟ ਕਰਨਾ ਚਾਹੁੰਦੇ ਹੋ, ਕਹਿੰਦੇ ਚਾਅ ਹੈ ਮੈਨੂੰ ਗੋਡੇ ਗੋਡੇ, ਤੇ ਮੈਂ ਕਿਹਾ ਚਾਅ ਵੀ ਤੁਹਾਡਾ ਲਵਾ ਦਾਂਗੇ ਚੰਗੀ ਤਰ੍ਹਾਂ, ਆ ਜਾਈਓ GurToy। ਤੇ ਸਭ ਤੋਂ ਸੋਹਣੀ ਰੂਬੀਕੌਨ ਗੱਡੀ ਲੈ ਕੇ ਆਏ ਆ ਕੰਪਨੀ ਦੇ, ਮਤਲਬ ਕਿ ਵੱਡੇ ਤੋਂ ਵੱਡੇ ਮਾਡਲ। ਜਿਹੜੇ ਕਸਟਮਰ ਕਹਿੰਦਾ ਨਾ ਵੀ ਇਹ ਸਾਡੇ ਘਰੇ ਖੇਤ ਹੈਗੇ ਨੇ, ਸਾਡੇ ਕੋਲ ਪੈਲਾਂ ਹੈਗੀਆਂ, ਵੱਡੀਆਂ ਮਤਲਬ ਜ਼ਮੀਨਾਂ ਹੈਗੀਆਂ ਨੇ, ਖੁੱਲੀ ਗੱਡੀ ਚਲਾਣੀ ਹੈ, ਰਗੜਨੀ ਹੈ। ਤੇ ਮੈਂ ਖੁਦ ਕਹਿੰਦਾ ਵੀ ਅਗਰ ਤੁਸੀਂ ਗੱਡੀ ਲੈ ਕੇ ਜਾਂਦੇ ਹੋ, ਘਰੇ ਰਖਾਇਆ ਨਾ ਕਰੋ, ਰੱਖਿਆ ਨਾ ਕਰੋ ਲੁਕੋ ਕੇ, ਵੀ ਭੈਣਾਂ ਮੇਰੀ ਕਹਿੰਦੀ ਅਸੀਂ ਲੈ ਕੇ 3 ਦਿਨ ਗੱਡੀ ਚੱਲੀ ਨਹੀਂ। ਉਹ ਚਲਾਓ ਰੱਜ ਕੇ, ਪੂਰੀ ਗਾਰੰਟੀ ਨਾਲ ਦੇ ਦੂੰਗਾ। ਐਸੇ ਮਾਡਲ ਜਿਹੜੇ ਬਾਜ਼ਾਰ 22,000, 24,000, 27,000 'ਚ ਮਿਲਦੇ, ਮੈਂ ਖੁਦ ਇਹ ਮਾਡਲ ਆਪਣਾ ਮਾਡਲ 21,000 ਰੁਪਏ ਦਾ ਲਾਸਟ ਵਿੱਚ ਹੈ।
21,000 ਰੁਪਏ
ਵਿੱਚ ਹੈ। ਬਟ ਪ੍ਰੈਜ਼ੈਂਟ ਜਿਹੜਾ ਹੁਣ ਕੋਈ ਜੂਨ ਦੀ ਛੁੱਟੀਆਂ ਚੱਲ ਰਹੀਆਂ ਨੇ, ਆਹ ਕਹਿੰਦੇ ਆ ਸਾਨੂੰ 2-4 ਹਜ਼ਾਰ ਦੇ ਖਿਡੌਣੇ ਵੀ ਨਾਲ ਲੈ ਕੇ ਜਾਣੇ ਨੇ, ਉਹਨਾਂ ਲਈ ਧਮਾਕਾ ਹੈਗਾ। ਸਿਰਫ ਇਹ ਗੱਡੀ ਦੇਣੀ 15,000 ਦੇ ਵਿੱਚ।
15,000 ਦੇ ਵਿੱਚ। ਹੁਣ ਤਾਂ ਮਈ ਦੀਆਂ ਛੁੱਟੀਆਂ ਵੀ ਹੋ ਗਈਆਂ, ਕੁਝ ਹੋਰ ਵੱਧ
ਤੁਸੀਂ ਕਰਵਾਈਆਂ ਨੇ ਕਹਿ ਕੇ ਸਾਰੀ ਸਰਕਾਰਾਂ ਨੂੰ, ਬੱਚੇ ਖੁਸ਼ ਕਰਦੇ ਨੇ ਗਰਮੀਆਂ ਦੇ ਵਿੱਚ। ਬਾਈ ਦੀ
ਆਹ ਬੜਾ ਪਿਆਰਾ ਮਾਡਲ ਆ, ਮੈਂ ਬਹੁਤ ਟਾਈਮ ਦਾ ਇਹਨੂੰ ਦੇਖੀ ਜਾਂਦਾ ਵੀ ਇਹਦੇ
One of the unique model ਹੈ ਇਹ ਤਾਂ। ਮਤਲਬ ਦੇਖ ਕੇ ਨਾ ਵੀ ਕਿਸੇ ਵੀ ਗੱਲ ਕਰੋ, ਭਾਬੀ ਭੈਣ ਦੀ ਨੇਲ ਪਾਲਿਸ਼ ਹੀ ਤੁਹਾਨੂੰ ਲੱਗੀ ਦਿਖੂਗੀ ਲਾਲ ਰੰਗ ਦੀ, ਵੀ ਇੰਨੀ ਚਮਕੀਲੀ ਗੱਡੀ ਹੈ।
ਇਹ ਮਨਪ੍ਰੀਤ ਕੋਲੇ ਸੀ ਨਾ ਮਤਲਬ ਸੇਮ ਇਹਦੇ ਨਾਲ।
ਅੱਛਾ, ਮੇਰੀ ਬੇਨਤੀ ਮੇਰੀ ਭੈਣਾਂ ਨੂੰ, ਮੇਰੀ ਫੈਮਿਲੀ ਮੈਂਬਰ ਨੂੰ, ਔਰ ਵੈਸੇ ਕੁੜੀਆਂ ਕੁੜੀਆਂ ਨੂੰ ਬਹੁਤ ਸ਼ੌਂਕ ਹੁੰਦਾ ਨੇਲ ਪਾਲਿਸ਼ ਦਾ, ਕੋਈ 10 ਤਰ੍ਹਾਂ ਦੀ ਨੇਲ ਪਾਲਿਸ਼ ਪਰਸ ਪਾ ਕੇ ਲਿਆਈਓ। ਇਹ ਗੱਡੀ ਦਾ ਤਾਂ ਮੈਂ ਰੇਟ ਦੱਸਣ ਲੱਗਾ, ਰੇਟ ਹੈਗਾ ਜੀ ਇਹਦਾ 15,000 ਰੁਪਈਆ, ਰੁਪਈਏ 500 ਡਿਸਕਾਊਂਟ ਐਕਸਟਰਾ ਦਊਂਗਾ ਇਸ ਗੱਡੀ ਉੱਤੇ, ਜੇ ਤੁਸੀਂ 10 ਨੇਲ ਪਾਲਿਸ਼ ਲਿਆ ਕੇ ਇੱਥੇ ਖੜੀਆਂ ਕਰ ਦਿੱਤੀ ਆ। ਬਾਈ ਨੇ ਹੱਸ ਰਿਹਾ, ਮੈਨੂੰ ਪਤਾ ਕਿਸੇ ਨੇ ਆਇਆ ਨਾ ਜੇ। ਅੱਛਾ, ਗੱਡੀ ਵੀ ਇਹੀ ਦੇਣੀ ਜੇ, ਫਿਰ ਨਾ ਕਿ ਉਹ ਡਿਸਕਾਊਂਟ ਜੋ ਸਾਡੀ ਗੱਡੀ ਉਹ ਰੱਖਤੀ, ਨੇਲ ਪਾਲਿਸ਼ ਲਿਆਂਦੀ ਹੈ। ਕੱਲ ਅਸੀਂ ਬੇਨਤੀ ਕੀਤੀ ਸੀ ਕਿ ਆਨਰੇਬਲ ਜਿੰਨੇ ਪੰਜਾਬ ਸਟੇਟ ਦੇ ਮੇਰੇ ਭਰਾ ਹੈਗੇ ਨੇ, ਫੈਮਿਲੀ ਮੈਂਬਰ ਹੈਗੇ ਨੇ, ਇੱਕ ਗੱਡੀ ਮੈਂ ਲੈ ਕੇ ਆਇਆ ਐਸੀ ਤੱਕੜ, ਜਿਹੜੇ ਮੇਰੇ ਬਾਈ ਫੌਜ ਜਵਾਨ ਤੈਨਾਤ ਨੇ। ਸਿਰਫ ਇੱਕ ਲੋੜਵੰਦ ਬੰਦੇ ਨੂੰ ਮੈਂ ਸੇਵਾ ਦਾ ਮੌਕਾ ਦੇਣਾ ਚਾਹੂੰਗਾ, ਜਿੱਥੇ ਜਿਹੜਾ ਕਹਿੰਦੇ ਨੇ ਬਾਰਡਰ ਪੰਜਾਬ ਦੇ ਲੋਕੀ ਖੜਦੇ ਨੇ, ਤੈਨਾਤ ਹੁੰਦੇ ਨੇ ਸਾਡੇ ਭਰਾ, ਉਹਨਾਂ ਚੋਂ ਫੈਮਿਲੀ 'ਚ ਬੱਚੇ ਦੋ ਜਾਂ ਚਾਰ ਹੁੰਦੇ ਨੇ, ਵੀ ਸਾਨੂੰ ਲੱਗਦਾ ਸਾਡਾ ਬਜਟ ਨਹੀਂ ਹੈਗਾ, ਲੋਕਾਂ ਨੂੰ ਦੇਖ ਕੇ ਹੁੰਦਾ ਵੀ ਅਸੀਂ ਵੀ ਸਬਰ ਕਰਨ ਵਾਲੇ ਬੰਦੇ ਹੈਗੇ ਆ, ਵੀ ਉਹ ਚੀਜ਼ ਮਹਿੰਗੀ ਯੂਜ਼ ਕਰ ਰਹੇ, ਸਾਡੇ ਘਰੇ ਨਹੀਂ ਹੈਗੀ। ਇਸ ਗੱਡੀ ਦੀ ਐਕਚੁਅਲ ਕੀਮਤ 12,000, 17,000 ਬਾਜ਼ਾਰ ਮਿਲਦੀ ਹੈ। ਇਹ ਗੱਡੀ ਹੈਗੀ 10,000 ਦੀ। ਪਹਿਲਾ ਰੇਟ 10,000। ਅਗਰ ਤੁਸੀਂ ਓਰੀਜਨਲ ਆਪਣਾ ਫੌਜੀ ਦਾ ਆਧਾਰ ਕਾਰਡ ਮੈਨੂੰ ਦਿਖਾਉਂਦੇ ਹੋ ਤੇ ਤੁਹਾਡੇ ਘਰੇ ਘੱਟੋ ਘੱਟ ਦੋ ਜਾਂ ਤਿੰਨ ਬੱਚੇ ਇੱਕ ਪਰਿਵਾਰ ਦੇ ਹੈਗੇ ਨੇ, ਇੱਕ ਬੰਦੇ ਨੂੰ ਸਿਰਫ ਇਹ ਗੱਡੀ ਦਿੱਤੀ ਜਾਏਗੀ 5000 ਰੁਪਏ 'ਚ।
ਕਿਆ ਬਾਤ ਹੈ ਜੀ।
ਇਹ ਸਿਰਫ ਇੱਕ ਸੇਵਾ ਦੇਸ਼ ਦੀ ਹੈ, ਕਿਉਂਕਿ ਦੇਸ਼ ਜਵਾਨ ਦੇ ਕਹਿੰਦੇ ਮੇਰੇ ਭਰਾ ਬਾਹਰ ਬੈਠੇ ਨੇ। ਬਟ ਮੈਂ ਫਿਰ ਬੇਨਤੀ ਕਰਨਾ ਚਾਹੁੰਦਾ, ਜਿੰਨੇ ਮੇਰੇ ਫੌਜੀ ਭਰਾ ਦੇਖਦੇ ਪਏ ਨੇ, ਸੁਣਦੇ ਪਏ ਨੇ, ਜੇ ਕੋਈ ਵੱਡਾ ਕੈਪਟਨ ਹੈ ਜਾਂ ਕੋਈ ਮਿਲਟਰੀ ਦਾ ਬੰਦਾ ਹੈ, ਉਹ ਧੱਕਾ ਨਾ ਕਰਿਓ ਪੰਜ ਪੰਜ ਮੁੰਦਰੀਆਂ ਪਾ ਕੇ ਆ ਕੇ ਵੀ ਭਾਈ ਸਾਨੂੰ ਇਹ ਗੱਡੀ ਦੇ ਦੇ 5000, ਐਦਾਂ ਨਹੀਂ ਹੋਣਾ। ਸਿਰਫ ਲੋੜਵੰਦ ਬੰਦੇ ਨੂੰ।
ਲੋੜਵੰਦ।
ਵੀ ਬਾਅਦ ਚੋਂ ਤੁਸੀਂ ਪਤਾ ਲੱਗੇ ਬੰਦਾ ਇੱਕ ਲੇਹ ਲਦਾਖ ਬੈਠਾ ਹੈ, ਉਹਦੀ ਜਨਾਨੀ ਕਹਿ ਰਹੀ ਬਾਈ ਮੇਰੇ ਕੋਲ 100 ਰੁਪਏ ਬੱਸ ਦਾ ਵੀ ਖਰਚਾ ਨਹੀਂ ਹੈ, ਉਹ ਲੋੜਵੰਦ ਐਕਚੁਅਲ ਹੁੰਦਾ ਹੈ। ਮੇਰੇ ਕੋਲ ਕੈਪਟਨ ਵੀ ਆਏ ਸੀ, ਕਹਿੰਦੇ ਯਾਰ ਗੱਡੀ ਹੈਗੀ, ਮੈਂ ਤਿੰਨ ਗੱਡੀਆਂ ਲੈਣੀ ਹੈ, 5-5 ਹਜ਼ਾਰ ਦੇ ਦੇ। ਮੈਂ ਕਿਹਾ ਬਾਈ ਤੁਸੀਂ ਜਿੱਤੇ, ਮੈਂ ਹਾਰ ਗਿਆ।
ਸਾਡੇ ਕੋਲ ਲੜਨ ਨਹੀਂ ਹੁੰਦਾ। ਤੁਸੀਂ ਇੱਕ ਸੁਨੇਹਾ ਸਮਝਾਓ ਉਹਨਾਂ ਨੂੰ, ਕਹਿਣਾ ਕੀ ਚਾਹੁੰਦਾ, ਸਮਝਾਓ ਯਾਰ।
ਮੈਂ ਇਹੀ ਕਹਿਣਾ ਵੀ ਸਮਝਣ ਦੀ ਕੋਸ਼ਿਸ਼ ਕਰੋ ਭਰਾ ਦੀ ਕਹਿ ਕੀ ਰਿਹਾ, ਵੀ ਜਿਹੜੇ ਲੋੜਵੰਦ ਆ, ਲੋੜਵੰਦ ਨੂੰ ਇਹ ਗੱਡੀ 5000 ਦੀ ਮਿਲਣੀ ਆ। ਆਰਮੀ ਦੇ ਵਿੱਚ ਜਿਹੜਾ ਕੋਈ ਸੇਵਾ ਕਰਦਾ ਭਰਾ, I card ਲੈ ਕੇ ਆ ਜੇ ਤੇ ਇੱਥੇ 5000 ਦੀ ਗੱਡੀ ਉਹਨਾਂ ਦੇ ਦੇ ਤਿੰਨ ਬੱਚੇ
ਮਤਲਬ ਉਹ ਕਪਤਾਨ ਦੇ ਵੱਡੇ ਪੋਸਟ ਤੇ ਨਹੀਂ ਹੋਣਾ ਚਾਹੀਦਾ, ਬੇਸਿਕ ਪੋਸਟ ਤੇ ਹੋਣਾ ਚਾਹੀਦਾ ਬੰਦਾ। ਔਰ ਇੱਕ ਪਰਿਵਾਰ ਦੇ ਮੈਂਬਰ ਨੂੰ ਅਸੀਂ ਦਵਾਂਗੇ, ਉਹ ਆਪਣਾ ਮੋਬਾਈਲ ਵੀ ਨਾਲ ਲੈ ਕੇ ਆਵੇ। ਘੱਟੋ ਘੱਟ ਉਸ ਪਰਿਵਾਰ ਦੇ ਤਿੰਨ ਬੱਚੇ ਇੱਕ ਮਾਂ ਦੇ ਪੁੱਤ ਹੋਣੇ ਚਾਹੀਦੇ ਨੇ। ਹਾਂ, ਕਿਉਂਕਿ ਕਹਿੰਦੇ ਨਾ ਮੁੰਡੇ ਹੀ ਸ਼ੇਰ ਖਾਨ ਨਿਕਲਦੇ ਨੇ, ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਘੱਟੋ ਘੱਟ ਦੋ ਜਾਂ ਤਿੰਨ ਧੀਆਂ ਵਾਲਾ ਪਿਓ ਜਿਹੜਾ ਬਾਹਰ ਤੈਨਾਤ ਹੈਗਾ ਤੇ ਕਹਿੰਦੇ ਘਰੇ ਧੀਆਂ ਨੂੰ ਕਿਤਾਬਾਂ ਵੀ ਅਸੀਂ ਦਵਾਵਾਂਗੇ, ਸਾਡਾ ਵਾਅਦਾ।
ਕਿਆ ਬਾਤ।
ਬਟ ਤੁਹਾਨੂੰ ਇੱਕ ਲੋੜਵੰਦ ਬੰਦਾ ਹੀ ਸਾਡੇ ਕੋਲ ਆਵੇ, ਬੇਨਤੀ ਹੈ। ਵੀਡੀਓ ਦੇਖ ਕੇ ਸਭ ਮੱਚਦੇ ਨੇ ਬਈ ਮੈਂ ਗੱਡੀ ਲੈਣ ਚੱਲਾ 5000 ਦੀ, ਮੈਂ ਲੈ ਕੇ ਆਉਂਗਾ, ਮੈਂ ਲੈ ਕੇ ਵੀ ਦਿਖਾਊਂਗਾ। ਕੱਲ ਇੱਕ ਬਾਈ ਸਾਡੇ ਕੋਲ ਆਇਆ ਵੀ ਹੈ, ਕਹਿੰਦਾ ਮੈਂ ਤੇਰੀ ਵੀਡੀਓ ਵਾਇਰਲ। ਮੈਂ ਕਿਹਾ ਭਾਈ ਜੋ ਕਰਨਾ ਕਰ ਲੈ, ਤੂੰ ਆਧਾਰ ਕਾਰਡ ਦੀ ਫੋਟੋ ਕਾਪੀ ਦਿਖਾਣਾ, ਇਹ ਓਰੀਜਨਲ ਨਹੀਂ ਹੈ। ਮੈਂ ਕਿਹਾ ਤੇਰਾ ਬੰਦਾ ਕਹਿੰਦਾ ਹੁਸ਼ਿਆਰਪੁਰ ਬੈਠਾ ਹੈ। ਮੈਂ ਕਿਹਾ ਤੂੰ ਕਿਉਂ ਏਦਾਂ ਪੰਗੇ ਲੈਣਾ ਵਾ ਸਾਡਾ?
ਕਮਰ ਬਾਈ, ਇੱਕ ਹੋਰ ਦੱਸੋ, ਤੁਸੀਂ ਗੱਡੀਆਂ ਹੀ ਦਿਖਾਈਆਂ ਕੱਲੀਆਂ, ਕਾਰਾਂ ਹੀ ਦਿਖਾਈਆਂ, ਇਹ ਕੀ ਕਾਰਾਂ ਹੀ ਵੇਚਣੀਆਂ ਕੱਲੀਆਂ?
ਸ਼ੂਟਰ ਦਿਖਾ ਦਈਏ ਫਿਰ ਅੱਜ।
ਬਿਲਕੁਲ ਦਿਖਾਓ, ਮੈਂ ਤਾਂ ਕਹਿੰਦਾ ਵੀ ਕੱਲੀਆਂ ਗੱਡੀਆਂ।
ਸ਼ੂਟਰ ਦੇਖ ਲਓ ਪਹਿਲੇ ਸਾਰੇ, ਹੈ ਜਿਹੜਾ ਸਾਰਿਆਂ ਨੂੰ ਮਿਲਦਾ ਘੱਟ ਜੇ। ਤੇ ਬਾਈ ਨਾਲ ਮੈਂ ਧੰਨਵਾਦ ਹੈਗਾ ਵੀਰੇ ਦਾ, ਅਮਰੀਕ ਵੀਰੇ ਦਾ ਪਿਆਰ ਦਿੱਤਾ, ਜੱਫੀਆਂ ਪਾਉਂਦੇ ਪਏ ਨੇ ਤੇ ਤੁਹਾਡੇ ਲਈ ਲੈ ਕੇ ਆਏ ਆ ਸਭ ਤੋਂ ਸੋਹਣਾ।
ਕਿਆ ਬਾਤ।
ਭਾਜੀ ਮੇਰਾ ਸ਼ੂਟਰ ਨਾਲ ਇਸ ਤੋਂ ਸ਼ਾਹਰੁਖ ਖਾਨ ਵੀ ਆਉਂਦਾ, ਜਿਹੜਾ ਕੱਲ ਰਾਤੀ ਮੋਟਰਸਾਈਕਲ ਸਾਡੇ ਕੋਲ ਛੱਡ ਕੇ ਗਿਆ ਜੇ। ਇਹ ਬਾਈ ਹੱਸਦਾ ਬਹੁਤ ਆ, ਕਹਿੰਦਾ ਖੱਪ ਪਾਉਂਦਾ ਨਾਲ ਨਾ। ਤੇ ਪੈਟਰੋਲ ਬਾਈਕ ਲੈ ਕੇ ਆਏ ਆ। ਪੁੱਤਰ ਆ ਚਲਾ ਜਰਾ, ਘੋੜਸਵਾਰੀ ਕਰ ਜਰਾ। ਤੇ ਮੈਂ ਥੈਂਕਫੁਲ ਸਾਰੇ ਪੰਜਾਬ ਦੇ ਭਰਾਵਾਂ ਦਾ ਹੈਗਾ, ਮੇਰੇ ਬਾਈ ਜਿੰਨੇ ਵੀ ਆ ਹੁਣ ਤੱਕ ਹੋ ਕੇ ਗਏ ਨੇ, ਬਹੁਤ ਪਿਆਰ ਦਿੰਦੇ ਨੇ। ਅਗਰ ਤੁਸੀਂ ਵੀਡੀਓ ਨੂੰ ਲੱਗਦਾ ਵੀ ਵਾਕਈ ਦੇਖ ਕੇ ਮਜ਼ਾ ਆਉਂਦਾ ਹੈ, ਬੱਚਿਆਂ ਨੂੰ ਬਿਠਾ ਕੇ ਜ਼ਰੂਰ ਵੀਡੀਓ ਦਿਖਾਈਓ। ਪਲੱਸ ਤੁਹਾਡਾ ਫਾਇਦਾ ਕੀ ਕਰਨਾ, ਤੁਸੀਂ ਵੀਡੀਓ ਨੂੰ ਪੂਰੀ ਸੇਵ ਕਰਨਾ ਹੈ, ਉਹ ਕਮੈਂਟ ਬਾਕਸ ਦੇ ਵਿੱਚ "ਵੀ ਲਵ GurToy" ਲਿਖ ਦੇਣਾ ਹੈ ਤੇ ਜਿੰਨੇ ਨੇ ਮੈਂ ਪ੍ਰਾਈਸ ਦੱਸੇ ਨੇ ਨਾਲ ਤੁਸੀਂ ਉਹ ਕਮੈਂਟ ਪਾਈ ਜਾਣੇ, ਤਾਂ ਕਿ ਤੁਹਾਨੂੰ ਜਦੋਂ ਆਓ ਤੁਸੀਂ ਸਕਰੀਨਸ਼ਾਟ ਲੈ ਕੇ ਆਇਓ, ਇੱਕ ਗਿਫਟ ਦਿੱਤਾ ਜਾਏਗਾ ਉਸ ਬੰਦੇ ਨੂੰ ਜਿਹੜੀ ਮੇਰੇ ਬਾਈ ਨਾਲ ਚਲਦੇ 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 ਜਿਹੜੀ ਵੀਡੀਓ ਦੇਖੇ, ਸਕਰੀਨਸ਼ਾਟ ਵੱਧ ਤੋਂ ਵੱਧ ਮੇਰੇ ਨੰਬਰ ਤੇ ਭੇਜੋਗੇ। 8300000086 ਮੇਰਾ ਨੰਬਰ ਹੈ। ਲੈ ਵੀ ਬਾਈ, ਮੈਂ ਕਹਿੰਦਾ ਕਿ ਪੈਰ ਰੱਖ ਲੈ ਆਪਣਾ।
ਹੈਂ?
ਪੈਰ ਹੀ ਰੱਖ ਲੈ ਆਪਣਾ।
ਨਾ ਭਰਾਵਾ, ਪੁੱਠੇ ਪੰਗੇ।
ਇਹ ਕਹਿੰਦਾ ਮੈਂ ਨਾ ਆਉਂਦਾ। ਨਾ ਨਾ ਨਾ, ਮਾਰ ਚੱਕ। ਲੈ, ਜੱਟ ਦਾ ਸੌਦਾ ਪਾੜਦਾ ਜਾਊਗਾ ਰੋਡਾ। ਆਏ ਹਾਏ।
ਹੈਂ?
ਆਰਾਮ ਨਾਲ, ਆਰਾਮ ਨਾਲ।
ਕਿਆ ਬਾਤ।
ਇਹ ਸਿਰਫ ਉਹ ਧਿਆਨ ਨਾਲ ਦੇਣਾ, ਆਪਣਾ ਹੀ ਹੈ ਮਹੱਲਾ ਇਹ ਗੁਰਟੋਏ, ਆਪਣਾ ਹੀ ਹੈਗਾ।
ਆ ਚੈੱਕ ਵੀ ਹੋ ਗਈ ਕੁਆਲਿਟੀ ਇਹਦੀ, ਡਿੱਗ ਵੀ ਪਿਆ।
ਬੇਨਤੀ ਹੈਗੀ ਹੈ ਸਾਰੇ ਪਰਿਵਾਰਾਂ ਨੂੰ, ਸਾਡੇ ਕੋਲ ਨਾ ਵਾਕਈ ਸ਼ੂਟਰ ਮਾਡਲ ਆ ਗਿਆ ਹੈ, 125 ਸੀਸੀ ਦਾ ਬਾਈਕ ਹੈਗਾ ਜੇ, ਹਾਈ ਪਾਵਰ ਕਪੈਸਿਟੀ ਹੈ। ਅਗਰ ਤੁਸੀਂ ਕਹਿੰਦਾ ਦਿਲ ਦੀ ਧੜਕਣ ਇਹ ਠੋਸ ਹੈਗੀ ਤੁਹਾਡੀ ਵੀ ਬਿਲਕੁਲ ਦਮ ਹੈਗਾ ਹੈ, ਤੁਹਾਡਾ ਬੱਚਾ 10 ਸਾਲ, 12 ਸਾਲ, 20 ਸਾਲ ਦਾ ਹੈਗਾ ਜਾਂ ਤੁਹਾਨੂੰ ਸ਼ੌਂਕ ਹੈ ਹਿਮਾਚਲ ਦੀ ਪਹਾੜੀਆਂ 'ਚ ਘੁੰਮਣ ਦਾ, ਤੇ ਇਹ ਬਾਈਕ ਨੂੰ ਜ਼ਰੂਰ ਲੈ ਕੇ ਜਾਈਓ।
ਗੱਡੀ 'ਚ ਧਰ ਕੇ ਲੈ ਜਾਣਗੇ।
ਬੰਦ ਕਰ ਦੇ, ਗੱਡੀ ਧਰ ਕੇ ਲੈ ਜਿਓ। ਇਹ ਖਾਸ ਹਿਮਾਚਲ ਹਰਿਆਣੇ ਤੇ ਪੰਜਾਬ ਦੇ ਖੇਤਾਂ ਲਈ ਗੱਡੀ ਬਣੀ ਹੈ।
ਖੇਤਾਂ ਲਈ ਗੱਡੀ ਬਣੀ ਆ, ਜਿੱਥੇ ਮਰਜ਼ੀ ਤੁਸੀਂ।
ਹੁਣ ਐ ਨਹੀਂਗਾ ਵੀ ਚੱਕ ਕੇ ਰੋਟੀ ਮੈਂ ਦੇਣ ਚੱਲਾਂ, ਮੰਮੀ ਆਇਆ।
ਹਾਂ, ਇਹ ਕਦੇ ਕਦਾਈ ਘੁੰਮਣ ਵਾਸਤੇ ਆ।
ਜੱਟਾਂ ਦਾ ਟਰੈਕਟਰ ਹੀ ਕਹਿੰਦੇ ਨੰਬਰ 1 ਹੁੰਦਾ ਹੈ, ਇਹ ਗੱਲ ਕਰੀਏ ਤੇ।
ਜੀ।
ਉਵੇਂ ਹੀ ਸਾਡੇ ਕੋਲ ਨੰਬਰ 2 ਸ਼ੂਕ ਦੀ ਆਈਟਮ ਆ ਗਈ ਹੈ ਸਾਡੇ ਕੋਲ। ਇਹ ਵੀ 49 ਸੀਸੀ ਦਾ ਟਰੈਕਟਰ ਹੈਗਾ, ਜਿਵੇਂ ਖੇਤਾਂ 'ਚ ਕਹਿੰਦੇ ਨਾ ਟੋਬਿਆਂ 'ਚ ਚਲਾਉਣਾ ਹੈ ਵੀ ਮਿੱਟੀ ਗਾਰਾ ਜੋ ਮਰਜ਼ੀ ਲੱਗੇ ਭਜਾਈ ਜਾਵੇ ਬੱਚਾ।
ਅੱਛਾ ਇਹ। ਹੂੰ ਹੂੰ
18,500 ਇਸ ਦੀ ਕੀਮਤ ਹੈ ਤੇ ਇਸ ਐਕਟਿਵਾ ਜਿਹਨੂੰ ਕਹਿੰਦੇ ਹੋਂਡਾ ਮਾਡਲ ਦੀ ਕੀਮਤ ਹੈਗੀ 54,000 ਰੁਪਈਆ। ਇਹ ਚੈਲੰਜ ਪੂਰੇ ਨਾਰਥ ਇੰਡੀਆ ਨੂੰ ਹੈ, ਅਸੀਂ ਰੱਖ ਕੇ ਨਹੀਂ ਰੱਖਣਾ।
ਅੱਛਾ, ਇਹਦੀ 54।
ਤੇ ਮੇਰੇ ਕੋਲ 7 ਪੀਸ ਹੋਰ ਵੀ ਪਏ, ਮੈਂ ਦੇਣੇ ਹੀ ਦੇਣੇ ਨੇ। ਹੁਣ ਲੈਣ ਤੁਸੀਂ ਆ ਜਾਓ, ਜੇ ਸ਼ੌਂਕ ਹੈ ਨਾ ਵੀ ਭਾਈ ਤਾਂ ਭਜਾਣਾ ਹੈ ਘੋੜਾ, ਸਾਡੇ ਕੋਲ ਘੋੜਾ ਹਾਜ਼ਰ ਹੈਗਾ ਜੀ।
ਹੂੰ ਹੂੰ
ਤੇ ਉਵੇਂ ਹੀ ਸਭ ਤੋਂ ਸੋਹਣਾ ਲੋ ਜੀ ਈ ਸਕੂਟੀ ਆ ਗਈ ਹੈ ਬਾਈ। ਤੁਸੀਂ ਖੜ ਕੇ ਨਾ ਹਲਕਾ ਜਿਹਾ ਪ੍ਰੈਸ ਮਾਰਨਾ ਤੇ ਐਦਾਂ ਐਦਾਂ ਨੇ ਚੱਲਣੀ ਹੈ। ਲੋ, ਓਏ ਹੋਏ ਹੋਏ ਹੋਏ, ਤੇ ਚੀਜ਼ ਦੇਖੋ ਕਿੰਨੀ ਚਲਾ ਕੇ ਦੇਖੋ ਬਾਈ।
ਲਿਆਓ ਜੀ ਇੱਕ ਵਾਰੀ ਮੈਂ ਚਲਾ ਕੇ ਦੇਖ ਲਿਆ।
ਬਾਈ ਕਹਿੰਦਾ ਮੈਂ ਵੀ ਦੁਬਈ ਵਾਲੀ ਫੀਲਿੰਗ ਲੈਣੀ ਹੈ।
ਅਸੀਂ ਦੁਬਈ ਤੋਂ ਲੌਕ ਹੀ ਨਹੀਂ ਖੁੱਲਿਆ, ਸਾਡੇ ਕੋਲ ਐਪ ਨਹੀਂ ਚੱਲੀ, ਅਸੀਂ ਬਹੁਤ ਮੱਥਾ ਮਾਰਿਆ ਸੀਗਾ ਅਸੀਂ।
ਲੌਕ ਨਹੀਂ ਖੁੱਲਿਆ? ਅੱਛਾ, ਅਸੀਂ ਤਾਂ ਨਾਲ ਚਾਬੀਆਂ ਦੇਈ ਦੀਆਂ ਨੇ ਦੋ ਦੋ ਐਕਸਟਰਾ।
ਅੱਜ ਪਹਿਲੀ ਵਾਰ। ਅੱਛਾ ਜੀ,
ਰੇਸ ਦੇ ਕੇ ਉਹ ਬਟਨ ਦਬਾ ਦੀ ਬਸ। ਚੱਲ ਲੈ, ਬਾਈ ਤਾਂ ਗਿਆ ਕੈਨੇਡਾ ਅਗਲੀ ਵਾਰੀ। ਚੱਲ, ਬੰਦੇ ਦਾ ਕੱਦ ਵੀ ਕਹਿੰਦੇ ਬਹੁਤ ਸੁੱਖ ਨਾਲ ਵਧੀਆ ਹੈਗਾ ਹੈ ਨਾ, ਦੂਰੇ ਦੂਰੇ ਪਛਾਣਿਆ ਜਾਂਦਾ।
ਬਹੁਤ ਵਧੀਆ।
ਨਾ ਸ਼ੂ ਨਾ ਸ਼ਾਂ, ਸਿੱਧਾ ਹੀ ਗੋਲੀ ਵਜੇ ਠਾਂ।
ਕਿਆ ਬਾਤ ਆ। ਖੜਕਾ ਨਾ ਦੜਕਾ ਨਾ ਪੋਲੂਸ਼ਨ।
ਹਾਂ, ਨਾਨ ਪੋਲੂਸ਼ਨ ਆਈਟਮਾਂ ਸਭ ਤੋਂ ਪਿਆਰੀ ਸਾਡੇ ਕੋਲ ਚੀਜ਼ਾਂ ਆ ਚੁੱਕੀਆਂ।
ਜੀ ਜੀ ਜੀ,
ਹੁਣ ਗੱਲ ਕਰੀਏ ਗੱਡੀਆਂ, ਤੁਹਾਨੂੰ ਦਿਖਾਤੀ ਹੈ ਰਾਇਲ ਗੱਡੀਆਂ ਤੇ ਤੁਹਾਨੂੰ ਦਿਖਾਤੇ ਪੈਟਰੋਲ ਵਾਲੇ ਬਾਈਕ।
ਬਿਲਕੁਲ ਜੀ।
ਸਭ ਤੋਂ ਪਿਆਰੀ ਕਹਿੰਦੇ ਨਾ ਇੱਕ ਕਤਾਰ 'ਚ ਅਸੀਂ ਐਸੇ ਬਾਈਕ ਰੱਖੇ ਨੇ ਜਿੰਦੇ ਤੁਹਾਡੇ ਮਤਲਬ ਦੇ ਰੰਗ ਨੇ, ਡਿਜ਼ਾਈਨ ਨੇ, ਕੋਈ ਵੀ ਤੁਸੀਂ ਚੂਜ਼ ਕਰ ਸਕਦੇ ਹੋ।
ਹੂੰ
ਤੇ ਸਭ ਤੋਂ ਪਿਆਰਾ ਬੱਚਿਆਂ ਦਾ ਰਾਇਲ ਬਾਈਕ ਵੀ ਬਾਈਕ ਉਹ ਜਿਸ ਘਰ ਜਾਵੇ ਉਹ ਯਾਦ ਕਰੇ ਵੀ ਕੋਈ ਚੀਜ਼ ਆਈ ਹੈ। ਇਹ ਮਾਮੂਲੀ ਕੋਈ ਖਿਡੌਣਾ ਨਹੀਂ ਹੈਗਾ।
ਹੂੰ
10,200 ਦੀ ਕੀਮਤ ਹੈਗੀ ਹੈ ਤੇ ਸਭ ਤੋਂ ਪਿਆਰਾ ਬਾਈਕ ਹੈਗਾ। ਜੇ ਅਗਰ ਗੱਲ ਕਰੀਏ ਬਾਈਕ, ਚੰਗਾ ਬਾਈਕ ਲੈਣਾ ਹੈ, ਵਧੀਆ ਡਿਜ਼ਾਈਨ ਲੈਣੇ ਨੇ, ਤੇ ਸਾਡੇ ਕੋਲ ਸਪੈਸ਼ਲ ਕਸਟਮਰ ਦੀ ਡਿਮਾਂਡ ਦੇ ਉੱਤੇ ਚੰਗੇ ਸੌਦੇ ਹਰੇਕ ਤਰ੍ਹਾਂ ਦੇ ਅਵੇਲੇਬਲ ਹੈ। ਚਾਹੇ ਲੋ, ਸਾਡੇ ਕੋਲ ਟੋਏ ਦੀ ਸਾਰੀ ਸੀਰੀਜ਼ ਅਵੇਲੇਬਲ ਹੈ। ਵੀ ਤੁਹਾਡਾ ਅਗਰ ਸ਼ੌਂਕ ਹੈ ਨਾ, ਸ਼ੌਂਕ ਵਾਲੇ ਬੰਦੇ ਵੀਡੀਓ ਨੂੰ ਸੇਵ ਕਰ ਲਿਓ, ਪਿਆਰ ਦੇ ਦਿਓ, ਬਲੇਸਿੰਗ ਦੇ ਦਿਓ। ਕੁਛ ਜਿਹੜੇ ਬਾਈ ਨੇ ਜਿਹੜੇ ਨਾਮ ਲਿੱਤੇ ਫੋਰਨ ਕੰਟਰੀ ਦੇ, ਸਾਡੀ ਪੈਨ ਇੰਡੀਆ ਡਿਲੀਵਰੀ thegurutoy.in ਤੇ ਹੈਗੀ ਹੈ। 8300000086 ਮੇਰਾ ਨੰਬਰ ਹੈ। ਦਾਸ ਕਵਰਦੀਪ ਖੁਰਾਨਾ welcome ਕਰਦੇ ਹਾਂ ਗੁਰੂ ਟੋਏ ਜੋ ਆਪਣਾ ਬਚਪਨ ਯਾਦ ਦਿਲਾਏ। ਬਾਕੀ ਮੇਰਾ ਬਾਈ ਜੋ ਪਿਆਰ ਦੇ ਰਿਹਾ ਹੈ, ਜਿੰਨੇ ਮੇਰੇ ਸਰੋਤੇ ਬੈਠ ਕੇ ਵੀਡੀਓ ਦੇਖਦੇ ਨੇ, ਜਰੂਰ ਆਪਣੇ ਚਰਨ ਪਾਈਓ, ਬਹੁਤ ਲੋੜ ਹੈ। ਮੈਂ ਸਭ ਤੋਂ ਪਹਿਲੀ ਜਦੋਂ ਵੀਡੀਓ ਸਟਾਰਟ ਕੀਤੀ ਸੀ ਨਾ, ਉਦੋਂ ਵੀ ਮੈਂ ਕਿਹਾ ਬਹੁਤ ਲੋੜ ਹੈ। ਸਭ ਨੇ ਇੰਨਾ ਪਿਆਰ ਦਿੱਤਾ, ਢੇਰ ਸਾਰਾ ਪਿਆਰ ਦਿੱਤਾ। ਅੱਜ ਬਾਈ ਦੇ ਇੰਨਾ ਨਾਮ ਸਦਕਾ ਮੈਂ ਸਪੈਸ਼ਲ ਬਾਈ ਨੂੰ ਵੀ ਬੁਲਾਇਆ। ਮੈਂ ਕਿਹਾ ਇੱਕ ਵਾਰੀ ਤੁਸੀਂ ਚਰਨ ਪਾ ਕੇ ਜਾਣੇ ਵੀ ਦਿਲ ਜਿੱਤਣ ਲਈ ਪੂਰਾ ਪੰਜਾਬ ਹੈਗਾ, ਹੀਰੇ ਬੰਦੇ ਬੈਠੇ ਨੇ ਪੂਰੇ ਪੰਜਾਬ, ਸਰੋਤੇ ਨੇ ਮੇਰੇ ਭਰਾ ਮੈਨੂੰ ਮਿਲਦੇ ਨੇ, ਆਉਂਦੇ ਨੇ, ਜਾਂਦੇ ਨੇ।
ਨਹੀਂ ਨਹੀਂ, ਧੰਨਵਾਦ ਬਾਈ। ਜੀ ਜੀ, ਧੰਨਵਾਦ ਬਾਈ। ਜਿਹੜੇ ਵੀ ਭਰਾ ਆਪਣੇ ਵੀਡੀਓ ਦੇਖ ਰਹੇ ਤੇ ਸ਼ੇਅਰ ਜ਼ਰੂਰ ਕਰ ਦਿਓ, ਤੇ ਇੱਕ ਬਾਈ ਵਾਰ ਜਿਹੜਾ ਵੀ ਨੰਬਰ ਬਾਈ ਨੇ ਦੱਸਿਆ ਹੋਇਆ, ਤੁਸੀਂ ਉਸ ਨੰਬਰ ਦੇ ਉੱਤੇ WhatsApp ਕਰਨਾਗਾ। ਕੋਈ ਵੀ ਗੱਲਬਾਤ ਕਰਨੀ ਆ ਤਾਂ ਜਿੱਥੇ ਵੀ ਬੈਠੇ ਹੋ ਤੁਸੀਂ ਮੰਗਵਾ ਸਕਦੇ ਹੋ ਬਾਈ ਹੋਰਾਂ ਤੋਂ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।